ਡਾਕਟਰ ਬਲਬੀਰ ਸਿੰਘ ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਨੇ। ਸਿਆਸਤ 'ਚ ਆਉਣ ਤੋਂ ਪਹਿਲਾਂ ਉਹ ਐਸੋਸੀਏਟ ਪ੍ਰੋਫੈਸਰ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਨੇ। ਦੇਸ਼ ਦੇ ਬਿਹਤਰੀਨ ਅੱਖਾਂ ਦੇ ਸਰਜਨਾਂ ਦੇ ਵਿੱਚ ਉਹਨਾਂ ਦਾ ਨਾਮ ਸ਼ੁਮਾਰ ਹੈ। ਲੋਕ ਸੇਵਾ ਦੇ ਲਈ ਉਹਨਾਂ ਨੇ ਆਪਣਾ ਮਸ਼ਹੂਰ ਕਲੀਨਿਕ ਤੱਕ ਵੇਚ ਦਿੱਤਾ।
ਮੈਂ ਤਾਂ ਜਦੋਂ ਮੈਂ MLA ਬਣਿਆ, ਮਿਨਿਸਟਰ ਬਣਿਆ, ਮੈਂ ਕਲੀਨਿਕ 'ਚ ਨਹੀਂ ਜਾ ਸਕਦਾ ਸੀ, ਟਾਈਮ ਨਹੀਂ ਸੀਗਾ। ਜਾਂ ਮੈਂ ਪੰਜਾਬ 'ਚ ਮੁਹੱਲਾ ਕਲੀਨਿਕ ਬਣਾਉਂਦਾ, ਹਸਪਤਾਲ ਠੀਕ ਕਰਦਾ, ਦਵਾਈਆਂ ਭੇਜਦਾ, ਐਕਸਰੇ ਅਲਟਰਾਸਾਊਂਡ ਕਰਦਾ, ਤੇ ਜਾਂ ਫਿਰ ਮੈਂ ਜਿਹੜਾ ਸੀਗਾ ਉਹ ਆਪਣੇ ਆਪ ਮਰੀਜ਼ ਦੇਖਦਾ ਜਾ ਕੇ। ਮੈਂ ਮਰੀਜ਼ ਨਹੀਂ ਦੇਖੇ, ਮੈਂ ਹਸਪਤਾਲ ਵੇਚਤਾ।
ਕਿਸਾਨ ਅੰਦੋਲਨ ਦੇ ਵੇਲੇ ਬਾਰਡਰ ਤੇ ਉਹਨਾਂ ਵੱਲੋਂ ਕੀਤੀ ਸੇਵਾ ਦੇ ਲਈ ਅੱਜ ਵੀ ਕਿਸਾਨ ਉਹਨਾਂ ਨੂੰ ਦਿਲੋਂ ਪਸੰਦ ਕਰਦੇ ਨੇ।
ਡਾਕਟਰ ਬਲਵੀਰ ਜੀ, ਜਿਨ੍ਹਾਂ ਨੂੰ ਪਬਲਿਕ ਬਹੁਤ ਪਿਆਰ ਕਰਦੀ ਹੈ, ਜਿਹੜੇ ਮਤਲਬ ਇਨ ਟੱਚ ਰਹਿੰਦੇ ਆ। ਜਿਹੜਾ ਬੰਦਾ ਪਬਲਿਕ ਨਾਲ ਇਨ ਟੱਚ ਹੈ, ਪਬਲਿਕ ਉਹਦਾ ਪਿਆਰ ਵੀ ਕਰਦੀ ਹੈ, ਉਹਦਾ ਸਹਿਯੋਗ ਵੀ ਕਰਦੀ ਹੈ।
ਆਓ ਉਹਨਾਂ ਦੇ ਸਿਆਸੀ ਜੀਵਨ ਤੇ ਇੱਕ ਝਾਤ ਮਾਰੀਏ।
ਤੁਸੀਂ ਰਿਕਾਰਡ ਤੋੜ ਦਿੱਤੇ, ਤੁਸੀਂ ਰਾਜੇ ਰਾਣੀਆਂ ਹਰਾਤੇ, ਸਾਰੇ ਹਰਾਤੇ, ਜਿਹੜੇ ਸਮਗਲਰ ਸੀ, ਜਿਹੜੇ ਸ਼ਰਾਬ ਦੇ ਵਪਾਰੀ ਸੀ, ਸਾਰੇ ਹਰਾਤੇ।
1974 ਦੇ ਵਿੱਚ ਛੋਟੀ ਉਮਰ 'ਚ ਹੀ ਉਹਨਾਂ ਨੇ ਜੇਪੀ ਅੰਦੋਲਨ 'ਚ ਹਿੱਸਾ ਲਿਆ। 2011 ਦੇ ਵਿੱਚ ਭਾਰਤ ਪੱਧਰੀ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ 'ਚ ਸਰਗਰਮ ਰਹੇ। 2014 ਦੀ ਆਮ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਡਾਕਟਰ ਬਲਬੀਰ ਸਿੰਘ ਪੰਜਾਬ 'ਚ ਆਪ ਦੇ ਕਾਰਜਕਾਰੀ ਪ੍ਰਧਾਨ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ। ਸਾਲ 2022 ਦੇ ਵਿੱਚ ਪਟਿਆਲਾ ਦਿਹਾਤੀ ਵਿਧਾਨ ਸਭਾ ਹਲਕੇ ਤੋਂ ਆਪ ਦੇ ਵਿਧਾਇਕ ਦੇ ਵਜੋਂ ਚੋਣ ਲੜੇ ਤੇ ਵੱਡੇ ਫਰਕ ਦੇ ਨਾਲ ਜਿੱਤੇ। 7 ਜਨਵਰੀ 2023 ਉਹਨਾਂ ਨੇ ਪੰਜਾਬ ਦੇ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੁੱਕੀ ਤੇ ਸੀਐਮ ਮਾਨ ਦੇ ਵੱਲੋਂ ਵੀ ਇੱਕ ਮਾਹਿਰ ਡਾਕਟਰ ਹੋਣ ਦੇ ਨਾਤੇ ਉਹਨਾਂ ਨੂੰ ਸਿਹਤ ਤੇ ਪਰਿਵਾਰ ਭਲਾਈ, ਮੈਡੀਕਲ ਸਿੱਖਿਆ, ਖੋਜ ਵਿਭਾਗ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ। ਪੰਜਾਬ ਦੇ ਸਿਹਤ ਖੇਤਰ 'ਚ ਹੋਇਆ ਮਿਸਾਲੀ ਕੰਮ ਕਿਸੇ ਤੋਂ ਲੁਕਿਆ ਨਹੀਂ ਹੈ। 829 ਆਮ ਆਦਮੀ ਕਲੀਨਿਕ, ਹਸਪਤਾਲਾਂ ਦਾ ਕਾਇਆਕਲਪ, ਇਹ ਸਭ ਪੰਜਾਬ ਨੂੰ ਤੰਦਰੁਸਤ ਕਰਨ ਦੇ ਲਈ ਸੀਐਮ ਮਾਨ ਦੇ ਨਾਲ ਦਿਨ ਰਾਤ ਕੰਮ ਕਰਦੇ ਹੋਏ ਡਾਕਟਰ ਬਲਬੀਰ ਸਿੰਘ ਨੇ ਕੀਤਾ।
ਅਸੀਂ ਪੰਜਾਬ ਦੇ ਵਿੱਚ 829 ਆਮ ਆਦਮੀ ਕਲੀਨਿਕ ਬਣਾਏ, ਜਿੱਥੇ 1.5 ਕਰੋੜ ਲੋਕ ਇਲਾਜ ਕਰਾ ਚੁੱਕੇ।
ਪਹਿਲਾਂ ਕੀਤਾ ਹੀ ਕੀ ਹੋਇਆ ਸੀਗਾ ਦੂਜੀਆਂ ਸਰਕਾਰਾਂ ਨੇ? ਇਹ ਤਾਂ ਇੱਕ ਜਿਹੜਾ ਸਿਹਤ ਸਿਸਟਮ ਸੀਗਾ ਸਾਡਾ, ਜਿਹੜਾ ਲੀਹ ਤੋਂ ਲਹਿ ਗਿਆ ਸੀਗਾ, ਉਹਨੂੰ ਕੋਸ਼ਿਸ਼ ਕੀਤੀ ਗਈ ਹੈ ਵੀ ਉਸ ਨੂੰ ਮੁੜ ਤੋਂ ਲੀਹ ਤੇ ਚੜਾਇਆ ਜਾਵੇ।
ਔਰ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਜਿਹੜਾ ਸਿਹਤ ਸਹੂਲਤਾਂ ਨੂੰ ਲੈ ਕੇ ਜਿੰਨੇ ਵੀ ਸੁਧਾਰ ਕੀਤੇ ਨੇ, ਉਹ ਬਹੁਤ ਜ਼ਿਆਦਾ ਵਧੀਆ ਕੀਤੇ ਨੇ। ਆਮ ਆਦਮੀ ਕਲੀਨਿਕ ਜਿਹੜੇ ਨੇ, ਉਹ ਬਣੇ ਨੇ, ਸਾਰਿਆਂ ਨੂੰ, ਜਿਹੜੇ ਆਮ ਗਰੀਬ ਲੋਕ ਨੇ, ਮਾਤਾਵਾਂ ਭੈਣਾਂ ਨੇ, ਉਹਨਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲ ਰਹੀਆਂ ਨੇ।
ਇੱਕ ਮਿਹਨਤੀ ਤੇ ਦੂਰ ਅੰਦੇਸ਼ੀ ਆਗੂ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਦੇ ਵੱਲੋਂ ਡਾਕਟਰ ਬਲਬੀਰ ਨੂੰ ਪਟਿਆਲਾ ਲੋਕ ਸਭਾ ਸੀਟ ਤੋਂ ਉਮੀਦਵਾਰ ਬਣਾਇਆ ਗਿਆ।
ਪਟਿਆਲਾ ਹਲਕੇ ਨੂੰ ਡਾਕਟਰ ਬਲਬੀਰ ਸਿੰਘ ਚੰਗੀ ਤਰ੍ਹਾਂ ਸਮਝਦੇ ਨੇ। ਸੋ ਪਟਿਆਲਾ ਦੇ ਲੋਕਾਂ ਨੂੰ ਗੁਜ਼ਾਰਿਸ਼ ਹੈ ਕਿ ਹਲਕੇ ਦੀ ਤਰੱਕੀ ਦੇ ਲਈ ਵੱਡੇ ਫਰਕ ਦੇ ਨਾਲ ਡਾਕਟਰ ਬਲਬੀਰ ਨੂੰ ਜਿਤਾ ਕੇ ਉਹ ਸੰਸਦ 'ਚ ਭੇਜਣ। ਤੁਹਾਡੀ ਵੋਟ ਕਰੇਗੀ ਨਵੀਂ ਸ਼ੁਰੂਆਤ, ਲੋਕ ਸਭਾ 'ਚ ਗੂੰਜੇਗੀ ਆਪ ਦੀ ਆਵਾਜ਼।